ਇਹਨੂੰ ਦਵਾਈ ਫਰਕ ਨਹੀਂ ਪੈ ਰਿਹਾ?
ਨਹੀਂ, ਕੋਈ ਦਵਾਈ ਨਹੀਂ ਲੱਗਦੀ।
ਇੱਕ ਪਾਸਾ ਬੀਬੀ ਇਹਦਾ ਖੜਿਆ ਹੋਇਆ।
ਬਾਬਾ ਜੀ, ਕੋਈ ਪਾਸਾ ਕੋਈ ਵੀ ਨਹੀਂ ਖਲੋਤਾ, ਬ੍ਰੇਨ 'ਚ ਹੀ ਨਹੀਂ ਕੰਮ ਕਰਦਾ।
ਬਾਬੇ ਦਾ ਪਹਿਲਾ ਤੁੱਕਾ ਫੇਲ। ਬਾਬਾ ਕਹਿੰਦਾ ਪਾਸਾ ਖੜਿਆ ਹੋਇਆ। ਉਹ ਵੀਡੀਓ ਤੁਸੀਂ ਸਾਫ਼ ਸੁਣ ਸਕਦੇ ਹੋ, ਬੀਬੀ ਕਹਿੰਦੀ ਆ ਨਹੀਂ ਜੀ, ਪਾਸਾ ਤਾਂ ਨਹੀਂ ਖੜਿਆ। ਆ ਜਾਓ ਹੁਣ ਅੱਗੇ ਦੇਖਦੇ ਹਾਂ ਆਪਾਂ।
ਇੱਕ ਹੱਥ ਉਹਨਾਂ ਦਾ ਕੰਮ ਕਰਦਾ?
ਦੋਵੇਂ ਕਰਦੇ ਕੰਮ।
ਪਰ ਇੰਨੇ ਨਹੀਂ ਕਰਦਾ।
ਇੱਕ ਘੱਟ ਕਰਦਾ, ਇੱਕ ਪੂਰਾ ਕਰਦਾ।
ਇੱਕ ਲੱਤ ਵੀ?
ਲੱਤਾਂ ਦੋਵੇਂ ਕੰਮ ਕਰਦੀਆਂ ਸਰ।
ਉਹਦੀ ਇੱਕ ਘਟੀ ਹੈ ਲੱਤ।
ਅੱਛਾ ਜੀ।
ਇਹ ਵਾਲਾ ਹੀ ਹੱਥ।
ਹੁਣ ਆ ਬਾਬੇ ਨੇ ਲਾਇਆ ਦੂਜਾ ਤੁੱਕਾ। ਦੂਜੇ ਤੁੱਕੇ 'ਚ ਕਹਿੰਦਾ ਬੀਬੀ ਨੂੰ, ਕਹਿੰਦਾ ਵੀ ਹਾਂ ਤੇਰੇ ਘਰ ਵਾਲੇ ਦਾ ਇੱਕ ਹੱਥ ਨਹੀਂ ਚੱਲਦਾ। ਉਹ ਬੀਬੀ ਸਾਫ਼ ਕਹਿੰਦੀ ਆ ਨਾ ਜੀ, ਦੋਨੇ ਹੱਥ ਚੱਲਦੇ ਨੇ। ਫਿਰ ਉਹ ਹੱਥਾਂ ਤੋਂ ਅਗਲੇ ਤੁੱਕੇ ਤੇ ਆ ਗਿਆ ਪੈਰਾਂ ਤੇ, ਕਹਿੰਦਾ ਇੱਕ ਲੱਤ ਨਹੀਂ ਚੱਲਦੀ। ਉਹ ਫੇਰ ਬੀਬੀ ਕਹਿ ਦਿੰਦੀ ਆ ਨਾ ਜੀ, ਲੱਤਾਂ ਵੀ ਦੋਹੇ ਚੱਲਦੀਆਂ। ਉਸ ਤੋਂ ਬਾਅਦ ਤਾਂ ਤੁਸੀਂ ਦੇਖੋਗੇ ਬਾਬਾ ਉਹ ਬੀਬੀ ਦੇ ਮੂੰਹ 'ਚ ਸ਼ਬਦ ਪਾਉਣ ਲੱਗ ਗਿਆ, ਧੱਕੇ ਨਾਲ ਕਹਿਣ ਲੱਗ ਗਿਆ ਵੀ ਹਾਂ ਇੱਕ ਲੱਤ ਘਟੀ ਹੋਈ ਆ, ਵੀ ਘੱਟ ਕੰਮ ਕਰਨ ਲੱਗ ਗਈ। ਚਲੋ ਆਜੋ ਤੁਹਾਨੂੰ ਮੈਂ ਅਗਲਾ ਤੁੱਕਾ ਦਿਖਾਉਣਾ ਬਾਬੇ ਦਾ।
ਦੇਸੀ ਘਿਓ ਦੀ ਜੋਤ ਬਾਬੇ ਦੀਪ ਸਿੰਘ ਦੀ ਤੁਸੀਂ ਲਾਉਂਦੇ ਆ?
ਹਾਂਜੀ। ਨਹੀਂ ਬਾਬਾ ਜੀ।
ਦੇਸੀ ਘਿਓ ਦੇ ਕੌਣ ਲਾਉਂਦਾ ਜੋਤ ਆਪਣੇ?
ਕੋਈ ਵੀ ਨਹੀਂ ਲਾਉਂਦਾ ਬਾਬਾ।
ਹੁਣ ਜਿਵੇਂ ਤੁਸੀਂ ਵੀਡੀਓ 'ਚ ਦੇਖਿਆ, ਬਾਬੇ ਨੇ ਲਾਇਆ ਤੀਜਾ ਤੁੱਕਾ। ਤੀਜੇ ਤੁੱਕੇ 'ਚ ਉਹ ਬੀਬੀ ਨੂੰ ਕਹਿੰਦਾ ਕਿ ਤੁਹਾਡੇ ਕਦੇ ਦੇਸੀ ਘਿਓ ਦੀ ਜੋਤ ਬਾਬੇ ਦੀਪ ਸਿੰਘ ਦੀ ਕੋਈ ਲਾਉਂਦਾ? ਉਹ ਔਰਤ ਸਾਫ਼ ਕਹਿ ਰਹੀ ਆ ਵੀ ਨਹੀਂ ਜੀ, ਸਾਡੇ ਤਾਂ ਘਰੇ ਕੋਈ ਵੀ ਨਹੀਂ ਲਾਉਂਦਾ ਹੈਗਾ। ਐਵੇਂ ਜਿਹੜੇ ਪਖੰਡੀ ਬਾਬੇ ਨੇ, ਇਹ ਸਿਰਫ ਤੁੱਕੇ ਲਾਉਂਦੇ ਨੇ। ਇਹਨਾਂ ਦੇ ਕੁਝ ਤੁੱਕੇ ਸਹੀ ਹੋ ਜਾਂਦੇ। ਜਦ ਤੁੱਕੇ ਸਹੀ ਹੋ ਜਾਂਦੇ ਨੇ, ਆਪਾਂ ਨੂੰ ਲੱਗਣ ਲੱਗ ਜਾਂਦਾ ਕਿ ਹਾਂ ਬਾਬਾ ਤਾਂ ਸਾਰਾ ਕੁਝ ਜਾਣਦਾ। ਅੱਜ ਦੀ ਵੀਡੀਓ 'ਚ ਇੰਨਾ ਹੀ। ਜੇ ਤੁਸੀਂ ਵੀ ਮੇਰੇ ਨਾਲ ਸਹਿਮਤ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ, ਤਾਂ ਜੋ ਮੈਂ ਹੋਰ ਵੀ ਇਦਾਂ ਦੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦਾ ਰਹਾਂ। ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ। Thank you.